ਹੈਲੋ ਫਤਿਹ,
ਹਮ,
ਇੱਧਰ ਦੇਖੋ ਉੱਪਰ, ਕਿਵੇਂ ਹੋ ਗਏ? ਕਿਵੇਂ ਲੱਗ ਰਿਹਾ ਅੱਜ ਇੰਨੇ ਟਾਈਮ ਬਾਅਦ ਸਕੂਲ ਜਾ ਕੇ?
ਹਮ, ਠੀਕ ਆ। ਹਮ, ਮੈਨੂੰ ਲੱਗ ਰਿਹਾ ਹੋਰ ਛੁੱਟੀ ਹੋਣੀ ਚਾਹੀਦੀ ਸੀ।
ਹਾਲੇ ਤੁਹਾਡਾ ਛੁੱਟੀ ਨਾਲ ਢਿੱਡ ਨਹੀਂ ਭਰਿਆ ਹੈਗਾ ਹੈ? ਕਿਉਂ? ਇੱਕ ਮਹੀਨਾ ਹੋ ਗਿਆ ਪੁੱਤ ਪੂਰਾ ਘਰੇ ਬੈਠੇ ਨੂੰ ਆਪਾਂ ਨੂੰ ਵਿਹਲੇ ਨੂੰ।
ਇੱਕ ਹਫਤਾ।
ਇੱਕ ਹਫਤਾ ਨਾ ਕਿਤੇ ਹੋਰ ਮਹੀਨਾ ਹੋਇਆਗਾ ਪੂਰਾ।
Hello.
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਜਾ ਰਹੇ ਨੇ ਪਹਿਲੇ ਦਿਨ ਬੱਚੇ ਸਕੂਲ ਛੁੱਟੀਆਂ ਤੋਂ ਬਾਅਦ, ਤੇ ਆਹ ਦੇਖੋ ਤਿਆਰ ਹੋ ਗਏ ਨੇ।
ਹੈਲੋ।
ਹੈਲੋ ਬੱਚੇ, ਹੈਲੋ। ਆ ਇਹਨਾਂ ਦੇ ਹੈਡ ਕੋਚ, ਇਹਨਾਂ ਨੂੰ ਤਿਆਰ ਕਰਨ ਵਾਲੇ। ਆਹ ਰੌਕਸੀ, ਰੌਕਸੀ ਵੀ ਖੁਸ਼ ਆ ਗਈ ਇਹਨਾਂ ਸਕੂਲ ਜਾਣ ਤੋਂ। ਕਹਿੰਦੀ ਬਹੁਤ ਖੁਸ਼ੀ ਹੈ ਮੈਨੂੰ, ਬਹੁਤ ਖੁਸ਼ੀ ਆ, ਬਹੁਤ ਖੁਸ਼ੀ ਆ, ਸਕੂਲ ਜਾਂਦੇ ਰਹੇ।
ਕਹਿੰਦੀ ਇਹਨਾਂ ਦਾ ਕਿਉਂ
ਮੇਰਾ ਲਹੂ ਪੀ ਰੱਖਿਆ ਸੀ ਕਹਿੰਦੀ ਇਹਨਾਂ ਨੇ ਦੋਨਾਂ ਜਣਿਆਂ ਨੇ। ਤੈਨੂੰ ਕਿਵੇਂ ਲੱਗ ਰਿਹਾ ਗੁਰਲੀਨ ਪਹਿਲੇ ਦਿਨ ਸਕੂਲ ਜਾਣ?
ਵਧੀਆ।
ਕੋਈ ਨਾ, ਬਸ ਬਾਰਾਂ ਵਜੇ ਆ ਜਾ ਕੇ ਤੇ ਸਾਢੇ ਗਿਆਰਾਂ।
ਕਹਿੰਦਾ ਦੋ ਕੁ ਦਿਨ ਤਾਂ ਲੱਗੂਗਾ ਵਧੀਆ।
ਹਾਂ,
ਫਿਰ ਥੋੜੀ ਥੋੜੀ ਢਿੱਲੀ ਪੈ ਜਾਂਦੀ ਹੈ।
ਹੂੰ ਬਸ ਬਸ ਬਸ, ਚੱਲ ਚੱਲ, ਤੈਨੂੰ ਛੱਡ ਕੇ ਮੈਂ ਸਕੂਲ। ਆ ਜਾਓ, ਭੱਜਿਓ ਫਿਰ, ਮੈਂ ਇੰਨਾ ਆ ਜਾਵੇ। ਲਓ ਜੀ, ਫਤਿਹ ਦਾ ਛੁੱਟੀਆਂ ਹੋਰ ਹੋਣੀ ਚਾਹੀਦੀਆਂ ਸੀ। ਗੁਰਲੀਨ ਕਹਿੰਦੀ ਵਧੀਆ ਲੱਗ ਰਿਹਾ ਮੈਨੂੰ। ਰਾਤ ਪੂਰੀ ਰਾਤ ਲੱਗੇ ਰਹੇ ਨੇ ਐਕਟੀਵਿਟੀਆਂ ਬਣਾਉਣ ਵਾਸਤੇ। ਉਹ ਬਣਾਈ ਐਕਟੀਵਿਟੀ ਦੇਖੋ। ਆਹਾ ਹਾ ਹਾ ਹਾ, ਕੀ ਬਣਾਇਆ ਕੀ ਗੁਰਲੀਨ ਇਹ ਵੈਸੇ? ਹੈ ਕੀ ਚੀਜ਼ ਹੈ?
ਇਹ ਬਰਡ ਫੀਡਰ।
ਅੱਛਾ, ਉਹ ਉੱਪਰੋਂ ਢੱਕਿਆ ਨਹੀਂ।
ਉੱਪਰੋਂ ਦਾਣੇ ਦਾਣੇ ਪਾ ਕੇ ਉੱਤੇ ਦਾਣੇ ਆਣਗੇ।
ਹਾਂ, ਅੱਛਾ, ਵੈਰੀ ਨਾਈਸ, ਸੋਹਣੀ ਬਣਾਈ ਆ। ਆਪਾਂ ਨੇ ਕੁਝ ਬਣਾਇਆ ਜੀ ਸਰਦਾਰ ਜੀ?
ਹਾਂ, ਮੈंने ਵੀ ਬਣਾਇਆ।
ਇਹਨੇ ਕੁਛ ਨਹੀਂ ਬਣਾਇਆ, ਇਹਨੇ ਤਾਂ
ਕੀ ਬਣਾਇਆ ਸਰਦਾਰ ਜੀ?
ਓਏ, ਆ ਸਾਡੇ ਕੋਲ ਬਣਾ ਕੇ ਦਿੱਤਾ ਭਾਈ, ਬਣਾਇਆ ਸਾਡੀ।
ਆਪਾਂ ਹੀ ਬਣਾ ਕੇ ਦਿੱਤਾ ਹੈ।
ਝੂਠਾ ਬੰਦਾ।
ਮੈਂ ਦੇਖ ਲਾ ਕੀ ਪਿਆ ਥੱਲੇ।
ਉਹ ਕੁੜੀ ਨੇ ਬਣਾਇਆ ਹੈਗਾ, ਹੁਣ ਚੱਕ ਕੇ ਲਿਆ। ਇਹ ਚ ਪੈ ਜਾਊਗਾ। ਹਾਂ, ਪੈ ਜੂ, ਪੈ ਜੂ।
ਯਾਰ, ਮੈਂ
ਚੱਲ ਵੀ ਫਤਿਹ, ਚੱਲ ਚੱਲ ਚੱਲ,
ਆ ਟੇਸਟੀ ਲੈ ਆਈ। ਕੋਈ ਨਾ, ਮੇਰਾ ਸਾਰਾ ਕੰਮ ਤਾਂ ਕੰਪਲੀਟ ਹੋ, ਮੈਂ ਤਾਂ ਬਚ ਜੂ।
ਬਚ ਜਾਏਗਾ।
ਮੈਂ ਟੰਟ ਗੂੰਦ ਗੂੰਦ।
ਕੀ ਰਹਿ ਗਿਆ? ਗੂੰਦ ਰਹਿ ਗਈ ਇਹਦੀ। ਤੈਂ ਕਰਨੀ ਆ ਗੂੰਦ?
ਮੈਂ ਗੂੰਦ ਦੇ।
ਡੈਡੀ, ਮੇਰੇ ਕਰਨ ਆਉਂਦੀ ਆ।
ਚੱਲ ਦੇ ਦੇ ਇਹਨੂੰ, ਤੂੰ ਹੋਰ ਲੈ ਲਈ।
ਡੈਡੀ, ਮੈਂ ਵੀ ਤਾਂ ਕੰਮ ਕਰਨਾ।
ਉੱਥੇ ਕਰੇਂ ਕੰਮ ਸਕੂਲ ਚ।
ਹਾਂ, ਤੇ ਮਾੜਾ ਮੋਟਾ ਰਹਿ ਗਿਆ ਮੇਰਾ ਚੱਕਣ ਵਾਲਾ ਕੁਛ।
ਮੈਂ ਕਿਹੜਾ ਹੁਣ ਹੋ ਚੁੱਕੇ।
ਅੱਧੀ ਅੱਧੀ ਕਰ ਲਓ, ਇੱਕ ਉਹ ਚ ਸ਼ੀਸ਼ੀ ਹੋਰ ਪਈ ਹੋ, ਚੱਕ ਲਓ ਉੱਥੋਂ, ਚੱਕ ਲਓ।
ਡੈਡੀ, ਇਹਦਾ ਕੋਈ ਕੰਮ ਨਹੀਂ ਹੈਗਾ ਨਾਲੇ।
ਆ ਮੈਂ ਹੋ ਚੁੱਕੇ ਨਾ ਆਉਂਦਾ।
ਕੀ?
ਹੋਮਵਰਕ ਚੱਲ ਸੀ। ਇਹ ਦੇ ਦੇ।
ਸਟੈਪਲਰ ਨਾਲ ਚੁੱਕੇ ਨਾ ਪਊਗਾ।
ਪਤਾ ਨਹੀਂ ਕਾਹਦੇ ਪਿੱਛੇ ਲੜਾਈ ਪੈ ਗਈ।
ਇਹ ਦੇ ਦੇ।
ਮੈਂ
ਹੋ, ਦੇ ਦੇ ਪੁੱਤ, ਇਹਨੇ ਲਿਆਂਦੀ ਹੈਗੀ, ਤੈਨੂੰ ਹੋਰ ਦੇ ਦਿੰਦਾਗਾ ਕੋਈ ਨਾ।
ਇਹ ਤਾਂ ਦੇ ਦੇ।
ਪੈ ਗਈ ਇਹਨਾਂ ਦੀ ਤਾਂ ਲੜਾਈ। ਜਾਣ ਲੱਗੇ ਹਮੇਸ਼ਾ ਲੜ ਕੇ ਹੀ ਜਾਣਾ ਹੁੰਦਾ ਇਹਨਾਂ ਨੇ। ਤੈਨੂੰ ਦੇਖ ਕੇ ਦੇ ਦਿੰਦਾ ਮੈਂ ਹੋਰ। ਲੇਟ ਹੋ ਗਏ ਸੀਗੇ।
ਓਏ ਚੱਲ ਗਏ ਨੇਗੇ, ਲੇਟ ਹੋ ਗਏ ਸੀ, ਉਧਰ ਵੈਨ ਹਾਰਨ ਮਾਰੀ ਗਈ ਖੜ ਕੇ। ਹੂੰ ਦੇਵੀ ਜੀ ਲੇਟ ਗਏ, ਵੈਨ ਖੜੀ ਸੀਗੀ ਪਈ ਜਾਂਦੀ।
ਲੇਟ ਹੋ ਗਏ।
ਹੋਰ ਖੜੇ ਸੀਗੇ ਵਿੱਚ ਕਈ ਤਾਂ ਹਜੇ ਵੀ ਖੜੀ ਹੈਗੀ, ਹਾਰਨ ਮਾਰੀ ਜਾ ਰਹੀ ਹੈਗੀ। ਚਲੋ ਜੀ, ਹੁਣ ਮੈਂ ਵੀ ਆਪਣਾ ਤਿਆਰ ਹੋ ਕੇ ਗਾਇਸ ਜਾਣਾ ਗਾ ਡਿਊਟੀ।
ਵੈਨ ਆਉਣ ਵਾਲੀ ਆ, ਹਾਰਨ ਮਾਰੂਗੀ।
ਬਸ ਮੈਂ ਵੀ ਤਿਆਰ ਹੋਣਾ ਗਾ, ਜਾਣਾ ਗਾ ਡਿਊਟੀ। ਹੋਰ ਰੋਟੀ ਰੋਟੀ ਲਾਹੋ, ਮੈਂ ਉਹਨਾਂ ਰੈਡੀ। ਕਈ ਦਿਨਾਂ ਬਾਅਦ ਗਾਇਸ ਅੱਜ ਮੇਰੀ ਵੀ ਡਿਊਟੀ ਸ਼ੁਰੂ ਹੋ ਗਈ ਹੈਗੀ। ਮੈਂ ਵੀ ਹੁਣ ਆਪਣਾ ਡਿਊਟੀ ਜਾਣ ਲੱਗ ਰਿਹਾ ਹੈਗਾ, ਤਿਆਰ ਹੋਣਾ ਗਾ ਬਸ। ਇਹ ਆਪਣਾ ਰੋਟੀ ਰੋਟੀ ਲਾਉਣਗੇ ਅੱਜ। ਹੁਣ ਇਸ ਤੋਂ ਬਾਅਦ ਇਹ ਵਿਹਲੇ ਨਹੀਂ ਗੇ, ਘਰੇ ਮੌਜ ਨਾਲ ਪੈਣ ਵਾਸਤੇ।
ਵਿਹਲੇ ਵਿਹਲੇ ਤੁਸੀਂ ਵਿਹਲੇ ਤੁਸੀਂ ਕਰਕੇ ਜਾਣਾ ਮੇਰੇ ਕੰਮ ਨੇ।
ਬਸ ਆਹੀ ਕੰਮ ਕਰਨੇ, ਕੰਮ ਕਾਰ ਕਰਕੇ ਕਿਸੇ ਨੇ ਤੈਨੂੰ ਐ ਨਹੀਂ ਕਹਿੰਦਾ ਚਾਹ ਦੇ ਦੇ, ਪਾਣੀ ਦੇ ਦੇ, ਕੁਛ ਹੋਰ।
ਰਿਲੈਕਸ।
ਆਰਾਮ ਨਾਲ ਪੈਣ ਤੇ ਹੈਗੀ। ਫਿਰ ਜਦੋਂ ਆਉਣਗੇ ਬੱਚੇ, ਫਿਰ ਉਦੋਂ ਬਾਅਦ ਇਹਦਾ ਕੰਮ ਕਾਰ ਸ਼ੁਰੂ ਹੋਊਗਾ। ਉਦੋਂ ਤੱਕ ਇਹਨੇ ਨਜ਼ਾਰੇ ਲੈਣੇ ਨੇਗੇ ਪੈ ਪੈ ਕੇ। ਤੇ ਮੈਂ ਸ਼ਾਮ ਨੂੰ ਮੁੜਿਆ ਕਰੂੰਗਾ ਹੁਣ ਸ਼ਾਮ ਨੂੰ ਪੰਜ ਛੇ ਵਜੇ। ਕਿੰਨਾ ਕੁ ਟਾਈਮ ਸਾਡੇ ਕੋਲ? ਘੰਟਾ ਦੋ ਘੰਟੇ ਹੋਇਆ ਕਰਨਾ ਗਾ। ਤੇ ਚਲੋ ਜੀ, ਹੁਣ ਹੁੰਦੇ ਆ ਰੈਡੀ ਤੇ ਰੈਡੀ ਹੋ ਕੇ ਚੱਲਦੇ ਆਂਗੇ ਡਿਊਟੀ। ਹਾਂਜੀ ਗਾਇਸ, ਮੈਂ ਆਪਣਾ ਹੁਣ ਡਿਊਟੀ ਤੋਂ ਵਾਪਸ ਆਇਆਗਾ ਔਰ ਬੱਚੇ ਆਪਣਾ ਸਕੂਲੋਂ ਵਾਪਸ ਆਏ ਨੇ। ਦੇਖੋ ਬੈਠੇ ਨੇਗੇ ਸਕੂਲ ਤੋਂ ਆ ਕੇ। ਇੱਧਰ ਆ ਚੌੜ ਕਰ ਰਿਹਾ ਰੌਕਸੀ ਨਾਲ। ਹੈਲੋ ਬੱਚੇ।
ਹੈਲੋ।
ਅੱਛਾ, ਮੈਨੂੰ ਦੋ ਜਣੇ ਇੱਧਰ ਆਓ ਪਹਿਲਾਂ, ਇੱਧਰ ਆ, ਇੱਧਰ ਤਾਂ ਆਓ ਯਾਰ, ਆ ਤਾਂ ਸਹੀ, ਆਏਂ ਕਿਉਂ ਕਰਦਾ?
ਨਹੀਂ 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 ਨਹੀਂ।
ਅੱਛਾ ਗਾਇਸ, ਆਪਾਂ ਇਹਨਾਂ ਤੋਂ ਪਹਿਲਾਂ ਤਾਂ ਐਕਸਪੀਰੀਅੰਸ ਪੁੱਛਦੇ ਆ ਅੱਜ ਇਹਨਾਂ ਦਾ ਛੁੱਟੀਆਂ ਤੋਂ ਬਾਅਦ, ਮਤਲਬ ਕਿ ਪਹਿਲੇ ਦਿਨ ਇਹ ਸਕੂਲ ਗਏ ਸੀਗੇ ਹੁਣ ਅੱਜ, ਤੇ ਇਹਨਾਂ ਪੁੱਛਦੇ ਆ ਵੀ ਕਿਵੇਂ ਰਿਹਾ ਇਹਨਾਂ ਦਾ ਪਹਿਲਾ ਦਿਨ। ਫਤਿਹ ਸਿੰਘ ਜੀ, ਦੱਸਿਓ ਥੋੜਾ ਐਕਸਪੀਰੀਅੰਸ ਵੀ ਅੱਜ ਪਹਿਲੇ ਦਿਨ ਸਕੂਲ ਜਾ ਕੇ ਤੁਹਾਨੂੰ ਛੁੱਟੀਆਂ ਤੋਂ ਬਾਅਦ ਕਿਵੇਂ ਲੱਗਿਆ?
ਥੋੜਾ ਜਿਹਾ ਵਧੀਆ ਲੱਗਿਆ।
ਅੱਛਾ, ਥੋੜਾ ਕੁ ਵਧੀਆ ਲੱਗਿਆ, ਜ਼ਿਆਦਾ ਵਧੀਆ ਲੱਗਿਆ?
ਹਾਂ।
ਤੇ ਗੱਲੀ ਤੁਹਾਨੂੰ
ਮੈਨੂੰ ਵੀ ਵਧੀਆ ਲੱਗਿਆ।
ਬਸ ਵਧੀਆ ਹੀ ਲੱਗਿਆ? ਕੋਈ ਐਕਸਪੀਰੀਅੰਸ ਨਹੀਂ? ਦੋਸਤਾਂ ਨੂੰ ਮਿਲੇ, ਕੋਈ ਐਕਸਾਈਟਮੈਂਟ ਜਾਂ ਕੁਛ ਹੋਰ, ਕੋਈ ਗੱਲਾਂ ਸੁਣਾਈ ਹੁਣ, ਕੌਣ ਕਿੱਥੇ ਗਿਆ, ਘੁੰਮ ਕੇ ਆਇਆ ਜਾਂ ਨਹੀਂ ਆਇਆ? ਕਿਸੇ ਨੇ ਕੁਛ ਨਹੀਂ ਦੱਸਿਆ?
ਮੈਨੂੰ
ਚਲੋ ਜੀ ਗਾਇਸ, ਇਹਨਾਂ ਐਕਸਪੀਰੀਅੰਸ ਤਾਂ ਜ਼ੀਰੋ ਸੀਗਾ ਜਾਣ ਦਾ, ਤੇ ਮੇਰਾ ਡਿਊਟੀ ਦਾ ਐਕਸਪੀਰੀਅੰਸ ਵੀ ਸੀਗਾ। ਅਸੀਂ ਗੱਲਾਂ ਬਾਤਾਂ ਕਰੀਆਂ ਵੀ ਕੌਣ ਕਿੱਥੇ ਗਿਆ, ਘੁੰਮ ਕੇ ਆਇਆ ਹੈਗਾ, ਔਰ ਸਾਰੇ ਤੋਂ ਪੁੱਛਿਆ ਸੀ। ਬਸ ਮੈਂ ਕਿਤੇ ਗਿਆ ਨਹੀਂ ਸੀ ਛੁੱਟੀਆਂ ਦੇ ਵਿੱਚ, ਅਸੀਂ ਘਰੇ ਹੀ ਸੀਗੇ ਅ, ਕਿਉਂਕਿ ਗਰਮੀ ਬਹੁਤ ਸੀਗੀ। ਤੁਹਾਨੂੰ ਪਤਾ ਛੁੱਟੀਆਂ ਦੇ ਵਿੱਚ ਭੀੜ ਵੀ ਬਹੁਤ ਜ਼ਿਆਦਾ ਹੁੰਦੀ ਜਿੱਥੇ ਵੀ ਆਪਾਂ ਘੁੰਮਣ ਜਾਂਦੇ ਹਾਂ ਸਪੋਰਟ ਤੇ। ਤੇ ਠੀਕ ਹੈ ਜੀ, ਹੁਣ ਅਸੀਂ ਸ਼ਾਮ ਦਾ ਟਾਈਮ ਹੋ ਗਿਆ, ਛੇ ਪੌਣੇ ਛੇ ਵੱਜ ਗਏ ਨੇਗੇ ਔਰ ਰੋਟੀ ਖਾਣ ਦਾ ਟਾਈਮ ਆ ਸਾਡਾ। ਮੈਂ ਆਪਣਾ ਡਾਈਟ ਲੈਣਾ ਕਰ, ਬੱਚੇ ਆਪਣਾ ਰੋਟੀ ਰੋਟੀ ਖਾਣਗੇ ਹਨਾ। ਸਕੂਲ ਦਾ ਕੰਮ ਕੁਮ ਇਹ ਬੈਠੇ ਨੇ ਬੈਗ ਨਹੀਂ, ਮੈਨੂੰ ਲੱਗਦਾ ਕੰਮ ਕੁਮ ਕਰਨਾ ਹੋਊਗਾ। ਕੰਮ ਕਰਨਾ ਗਾ ਬਸ।
ਹਮ
ਉਹ ਡਾਇਰੀ ਨਵੀਂ ਮਿਲੀ ਹੈ।
ਹਾਂ, ਤਾਂ ਪਹਿਲਾਂ ਵੀ ਆ।
ਓਕੇ, ਤੇ ਆਹ ਸਾਡਾ ਸ਼ਰਾਰਤੀ ਮੈਨ, ਇਹ ਆਪਣੀਆਂ ਸ਼ਰਾਰਤਾਂ ਕਰੂਗਾ ਤੇ ਅਸੀਂ ਆਪਣਾ ਹੁਣ ਟੀਵੀ ਟੂਵੀ ਦੇਖਦੇ ਹਾਂ ਬੈਠ ਕੇ। ਠੀਕ ਹੈ ਜੀ, ਤੇ ਨਾਲੇ ਹੁਣ ਰਸੋਈ 'ਚ ਚੱਲ ਦਿਆਂਗੇ, ਉਹਨਾਂ ਤੋਂ ਪੁੱਛਦੇ ਹਾਂ ਮੈਡਮ ਜੀ ਤੋਂ। ਉਹ ਅੱਜ ਬਾਹਰ ਜਾ ਕੇ ਆਏ ਨੇ, ਘੁੰਮ ਫਿਰ ਕੇ ਆਏ ਨੇਗੇ, ਨਾਭੇ ਨੂਭੇ ਜਾ ਕੇ ਆਏ ਨੇ।
ਸੀ ਬੈਬੀ ਸੇ ਤੇ ਕਿਹੜਾ
ਉਹਨਾਂ ਤੋਂ ਵੀ ਪੁੱਛਦੇ ਹਾਂ ਵੀ ਉਹ ਕੀ ਕੁਛ ਕਰਕੇ ਆਏ ਨੇਗੇ। ਚਲੋ ਰਸੋਈ 'ਚ ਚੱਲੀਏ।
ਹੈਲੋ, ਕਿਵੇਂ ਹੋਗੇ?
ਹਾਏ, ਬਸ ਬੁਰਾ ਹਾਲ ਹੈ ਗਰਮੀ ਚ ਕਿਵੇਂ ਹੁੰਦਾ ਬੰਦਾ।
ਆ ਇੱਥੇ ਰੱਖ, ਪੱਖੀ ਲਾ ਲੈਂਦੇ।
ਓ ਹੋ ਹੋ ਹੋ, ਅੱਗੇ ਲੱਗੀ ਜਾਂਦੀ ਆ।
ਰੋਟੀ ਬਣਾਉਣ ਲੱਗੇ ਪਏ ਨੇਗੇ ਸ਼ਾਮ ਦੀ, ਬੱਚਿਆਂ ਦੀ ਔਰ ਆਪਦੀ।
ਹੋਰ ਮੈਂ ਤਾਂ ਨਹੀਂ ਖਾਂਦੀ।
ਘੁੰਮੇ ਆਈ ਹੈ ਨਾਭਾ 'ਚ ਫਿਰ
ਘੁੰਮਣ ਗਏ ਸੀਗੇ ਅਸੀਂ, ਦਵਾਈ ਲੈਣ ਗਏ ਸੀ।
ਦਵਾਈ ਹੋਈ ਜੇ ਘੁੰਮਣ ਘੁੰਮਣ ਫਿਰਨ ਤਾਂ ਘੁੰਮਣ ਫਿਰਨ ਵੀ ਹੁੰਦਾ ਗਾ ਵਿੱਚ ਨਾਲ।
ਲੈ ਆਏ ਘੁੰਮਣ ਫਿਰਨ ਕਿਹੜਾ ਹੁੰਦਾ ਤਾਂ ਬੰਦਾ ਹੁੰਦਾ ਵੀ ਸਪੈਸ਼ਲ ਸ਼ਾਪਿੰਗ ਕਰਨ ਜਾਂਦਾ, ਉਹਨੂੰ ਕਹਿੰਦੇ ਨੇ ਘੁੰਮਣ ਫਿਰਨ ਦਾ।
ਚਾ ਫੇਰ ਵੀ ਜਾ ਤਾਂ ਆਈ ਨਾਭੇ, ਗੇੜਾ ਤਾਂ ਕੱਢੇ ਆਈ, ਪੂਰਾ ਤਾਂ ਕਰ ਲਿਆ ਆਪਣਾ ਚਾਅ, ਮਤਲਬ ਕਿ ਨਾਭੇ ਦਾ ਜਿਹੜਾ ਹਫ਼ਤੇ ਦਾ ਇੱਕ ਗੇੜਾ ਹੁੰਦਾ ਉਹ ਤਾਂ ਕਰ ਲਿਆ।
ਅੱਛਾ, ਕੋਈ ਚਾਅ ਨਹੀਂ। ਹਾਂ, ਹਸਪਤਾਲ 'ਚ ਬੈਠੇ, ਹਸਪਤਾਲ 'ਚ ਹੀ ਆ ਗਏ, ਉਹ ਕੀ ਚਾਅ ਪੂਰਾ ਗਾ।
ਮਤਲਬ ਕਿ ਇੱਕ ਗੇੜਾ ਤਾਂ ਹੋ ਗਿਆ ਤੇਰੇ ਨਾਭੇ ਦਾ, ਗੇੜਾ ਵੀ ਨਹੀਂ ਹੋਇਆ।
ਨਾ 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 ਨਾ, ਮੰਨਦੇ ਨਹੀਂ ਅਸੀਂ ਤਾਂ।
ਚੱਲ ਤੂੰ ਨਹੀਂ ਮੰਨਦੀ ਹੁੰਦੀ ਇਹਦਾ, ਜਦੋਂ ਐ ਪੈਸੇ ਪੂਸੇ ਖਰਚਾ ਕੇ ਆਉਂਦੇ ਹੁੰਦੇ ਉਦੋਂ ਮੰਨਦੀ ਹੁੰਦੀ ਆ।
ਹੋਰ
ਜਦੋਂ ਇਹਦੇ ਹੱਥ 'ਚ ਪੈਸੇ ਹੋਣ, ਨੋਟ ਹੋਣ ਚੰਗੇ, ਫੇਰ ਤਾਂ ਇਹਦਾ ਫਾਇਦਾ ਹੁੰਦਾ ਪੂਰਾ। ਉਦੋਂ ਕਹਿੰਦੀ ਹੁੰਦੀ ਆ ਵੀ ਹਾਂ ਨਾਭੇ ਜਾ ਕੇ ਆਈ ਹੈਗੀ, ਥੱਕ ਗਈ।
ਫੇਰੇ ਪਤਾ ਲੱਗਦਾ, ਫੇਰੇ ਪਤਾ ਲੱਗਦਾ ਵੀ ਨਾਭੇ ਗਏ ਆਂਗੇ।
ਹਾਂ, ਫੇਰ ਪਤਾ ਲੱਗਦਾ ਹੁੰਦਾ ਜਦੋਂ ਜੇਬ ਜਮੀ ਖਾਲੀ ਕਰਾ ਦੇ ਸਾਡੇ ਵਰਗਿਆਂ ਦੀ।
ਅਸਾਂ ਬੇਵਾ ਹੋਈ ਆ ਨਾ।
ਅੱਜ ਜਿੰਨੇ ਕਿਹਦੇ ਕੋਲ ਘਰੇ ਪਏ ਸੀ, ਮੈਨੂੰ ਲੱਗਦਾ ਉਹੀ ਪੈਸੇ ਲੈ ਗਈ ਸੀਗੀ ਤੇ ਉਹਨਾਂ ਨਾਲ ਹੀ ਸਾਥ ਸੂਟ ਕੇ ਆਈ ਹੈਗੀ। ਲੈ ਕੇ ਵੀ ਆਏ ਕੁਛ ਕਿ ਨਾ?
ਹੋਰ ਕੁਛ ਵੀ ਦਸ ਦਸ ਨਾ।
ਕੁਛ ਵੀ ਖਾਧਾ ਪੀਤਾ ਸੀ ਕੁਛ ਕਿ ਨਾ? ਖਾ ਪੀ ਕੇ ਵੀ ਨਹੀਂ ਆਈ ਹੈਗੀ, ਬਸ ਐਵੇਂ ਡਾਕਟਰ ਕੋਲੋਂ ਜਾ ਕੇ ਵਾਪਸ ਮੁੜ ਆਈ।
ਤੈਨੂੰ ਹੋਰ ਕੀ ਕਹਿਣਾ ਵੀ ਰੱਬਾ ਤਾਂ ਜੈ ਜੱਗਾ ਹੈ, ਅਸੀਂ ਕਿਹਾ ਜਾਂਦਾ
ਤੂੰ ਖਾ ਪੀ ਤਾਂ ਉਹਦੇ ਕੁਛ।
ਨਾ ਪਤਾ ਨਹੀਂ ਅਸੀਂ।
ਚਲੋ ਜੀ, ਇਹ ਦੇਖ ਲਓ, ਇਹ ਹੀ ਹੈਗਾ, ਜਦੋਂ ਤਾਂ ਮੈਂ ਲਿਜਾਣਾ ਹੁੰਦਾ ਗਾ ਉਦੋਂ ਤਾਂ ਇਹਨਾਂ ਨੂੰ ਖਵਾ ਕੇ ਪਿਆ ਕੇ ਸ਼ਾਪਿੰਗ ਕਰਾ ਕੇ ਐਨ ਪੂਰਾ ਤਸੱਲੀ ਕਰਾ ਕੇ ਲਿਆਉਣਾ ਹੁੰਦਾ ਇਹਨਾਂ ਦੀ।
ਆਪਾਂ ਤਾਂ ਫਿਰ ਆਏ।
ਚਲੋ ਜੀ, ਇਹ ਨਹੀਂ ਮੰਨਦੀ ਹੈਗੀ, ਆਪਣਾ ਕੋਲ ਨਹੀਂ ਹੈਗਾ ਆਉਂਦੀ ਹੈਗੀ ਵੀ ਹਾਂ ਜੀ ਤੁਸੀਂ ਕਮਾਉਣੇ ਹੁੰਦੇ ਹੋ ਚੰਗਾ।
ਲੈ ਮੇਰੇ ਪਤੀ ਵਰਗਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ।
ਆਏ ਹਾਏ ਹਾਏ, ਆਹ ਵੱਡਾ ਡਾਇਲੋਗ ਇਹ ਉੱਪਰ ਦੀ ਹੋ ਜੂ, ਮੇਰੇ ਤੇ ਭਾਰ ਹੋ ਜੂਗਾ ਐਡਾ ਵੱਡਾ ਡਾਇਲੋਗ, ਮੇਰੇ ਤੋਂ ਸਾਹਮਣੇ ਨਹੀਂ ਆਣਾ। ਦੇਖ ਲੈ, ਦੱਬ ਲੂ ਮੈਨੂੰ ਇਹ ਡਾਇਲੋਗ ਤੇਰਾ।
ਹਾਏ।
ਚਲੋ ਮਜ਼ਾਕ ਨਾ ਮਜ਼ਾਕ ਰਿਹਾ ਜੀ। ਵੈਸੇ ਸ਼ਾਪਿੰਗ ਸ਼ੋਪਿੰਗ ਨੂੰ ਮੈਂ ਤਕੜੀ ਕਰਾ ਦਿੰਦਾ ਹੁੰਦਾ ਜਦੋਂ ਵੀ ਜਾਂਦਾ ਹੁੰਦਾ ਗਾ, ਨਾਲੇ ਖਵਾ ਪਿਆ ਦਿੰਦਾ ਹੁੰਦਾ ਇਹਨੂੰ।
ਅਜੇ ਅਜੇ ਮੇਰੀ ਕਰੀ ਹੋਈ ਹੈ ਜਿੱਦੇ ਮੈਂ ਆਉਣ ਤੋਂ
ਆਹ, ਤਾਜ਼ੀ ਤਾਜ਼ੀ ਹੋਈ ਹੋਈ ਹੈਗੀ ਹੁਣ ਤਾਂ ਕਰਕੇ ਹੁਣ ਕਹਿ ਨਹੀਂ ਸਕਦੀ, ਬੋਲ ਨਹੀਂ ਸਕਦੀ ਆਪਾਂ ਨੂੰ। ਚਲੋ ਠੀਕ ਹੈ ਜੀ, ਮੈਂ ਆਪਣਾ ਹੁਣ ਲੈਣਾ ਕਰ ਪ੍ਰੋਟੀਨ ਵਗੈਰਾ, ਦੇਖੋ ਪਿਆ ਹੈਗਾ, ਮੈਂ ਤਾਂ ਆਪਣੀ ਇਹ ਡਾਈਟ ਲੈ ਰਿਹਾ ਹੈਗਾ। ਇਸ ਤੋਂ ਬਾਅਦ ਵਿੱਚ ਹਲਕਾ ਫੁਲਕਾ ਖਾਵਾਂਗੇ ਕੁਛ। ਇਹ ਆਪਣੀ ਬਣਾ ਰਹੇ ਰੋਟੀ ਬੱਚਿਆਂ ਵਾਸਤੇ, ਤੇ ਰੋਟੀ ਬਣਾ ਕੇ ਫਿਰ ਬੱਚਿਆਂ ਨੂੰ ਖਵਾਉਣਗੇ ਤੇ ਉਦੋਂ ਬਾਅਦ ਦੇ ਵਿੱਚ ਮਿਲਦੇ ਹੈਗੇ। ਦੋ ਮਿੰਟ ਬੱਚਿਆਂ ਦੇ ਨਾਲ ਬੈਠਾਂਗੇ ਔਰ ਟੀਵੀ ਟੂਵੀ ਦੇਖਾਂਗੇ, ਮੂਵੀ ਵਗੈਰਾ ਦੇਖਾਂਗੇ। ਅੱਜ ਦਾ ਬਲੌਗ ਆਪਾਂ ਹੁਣ ਇੱਥੇ ਹੀ ਕਰਦੇ ਹਾਂਗੇ ਖਤਮ। ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਗਾਇਸ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਲਦੀ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ ਬਾਏ ਬਾਏ।
Bye bye.